ਲਓ ਜੀ, ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਨੂੰ ਭੁਲੇਖਾ ਪਾਉਂਦੀ ਬਿਲਡਿੰਗ, ਜਾਣੀ ਕਿ ਐਂ ਕਹੋ ਵੀ ਉਸ ਦੀ ਨਕਲ ਨਾਲ ਬਣਾਇਆ ਗਿਆ ਦਰਬਾਰ ਸਾਹਿਬ ਮਸਤੂਆਣਾ ਸਾਹਿਬ ਵਿਖੇ। ਸੋ ਅਗਲੀਆਂ ਤਸਵੀਰਾਂ ਤੁਸੀਂ ਸਾਡੇ ਨਾਲ ਸਾਂਝੀਆਂ ਕਰੋ, ਤੁਹਾਨੂੰ ਅਸੀਂ ਸਾਰੀ ਡਿਟੇਲ ਦਿਖਾਵਾਂਗੇ। ਲਓ ਜੀ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ ਦੇ ਦਰਸ਼ਨ ਕਰੋ ਜੀ। ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਧੰਨ ਧੰਨ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਿਖੇ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਵਿਖੇ। ਸੋ ਇਹ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਨਾਲ ਜੋੜ ਰਹੇ ਹਾਂ, ਜੋ ਕਿ ਮਸਤੂਆਣਾ ਸਾਹਿਬ ਦੇ ਵਿੱਚ ਜਿੱਥੇ ਬਾਬਾ ਅਤਰ ਸਿੰਘ ਜੀ, ਜਾਣੀ ਕਿ ਸੰਤ ਬਾਬਾ ਅਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ। ਆ ਸਾਹਮਣੇ ਗੁਰਦੁਆਰਾ ਸਾਹਿਬ, ਲਾਈਟ ਭੱਜ ਗਈ ਹੈ, ਸੋ ਅੰਦਰ ਲਾਈਟ ਘੱਟ ਹੈ, ਉਸ ਘੱਟ ਲਾਈਟ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ, ਲਗਾਤਾਰ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਨੇ। ਸੋ ਇਹ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਹੈ। ਆਹ ਦੇਖੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ ਦੀ ਇਮਾਰਤ। ਹੁਣ ਤੁਸੀਂ ਕਹੋਗੇ ਵੀ ਤੁਸੀਂ ਦਰਬਾਰ ਸਾਹਿਬ ਕਿਉਂ ਕਹਿੰਦੇ ਆ? ਕਿਉਂਕਿ ਇੱਥੋਂ ਦੀ ਮੈਨੇਜਮੈਂਟ ਨੇ ਸੱਚਖੰਡ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਤਰਜ਼ 'ਤੇ ਇਹ ਸਰੋਵਰ ਦੇ ਵਿੱਚ ਦਰਬਾਰ ਸਾਹਿਬ ਬਣਾਇਆ। ਸੋ ਬਹੁਤ ਜ਼ਿਆਦਾ ਪੈਸਾ ਖਰਚਿਆ ਏ। ਇੱਥੇ ਤੱਕ ਸਾਨੂੰ ਇੰਨਾ ਵੀ ਪਤਾ ਲੱਗਿਆ ਏ ਵੀ ਇਸ ਗੁਰਦੁਆਰਾ ਸਾਹਿਬ ਦੇ ਨਾਂ ਬਹੁਤ ਜ਼ਿਆਦਾ ਜ਼ਮੀਨ ਹੈ। ਕੋਈ ਦੱਸਦਾ ਸਤਾਰਾਂ ਸੌ ਏਕੜ ਹੈ, ਕੋਈ ਦੱਸਦਾ ਇੱਕੀ ਸੌ ਏਕੜ ਹੈ, ਪਰ ਚਲੋ ਕੁੱਲ ਮਿਲਾ ਕੇ ਇਸ ਕਮੇਟੀ ਦੇ ਕੋਲ ਬਹੁਤ ਵੱਡੀ ਜਾਇਦਾਦ ਹੈ, ਬਹੁਤ ਵੱਡੀ ਜਿਹੜੀ ਪ੍ਰਾਪਰਟੀ ਹੈ। ਜਾਣੀ ਕਿ ਇਹ ਦਰਬਾਰ ਸਾਹਿਬ ਇਹਨਾਂ ਨੇ ਹਰਮੰਦਰ ਸਾਹਿਬ ਦੀ ਰੀਸ ਵਜੋਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜੋ ਗੱਲਾਂ ਬਾਤਾਂ ਦਾ ਸਾਨੂੰ ਪਤਾ ਲੱਗਿਆ ਹੈ ਵੀ ਇਹ ਵਿਵਾਦਤ ਹੈ। ਵਿਵਾਦਤ ਦਾ ਮਤਲਬ ਹੈ ਵੀ ਦਰਬਾਰ ਸਾਹਿਬ ਦੀ ਰੀਸ ਕੋਈ ਨਹੀਂ ਕਰ ਸਕਦਾ। ਜੋ ਸਾਈਂ ਮੀਆਂ ਮੀਰ ਨੇ ਨੀਂਹ ਰੱਖੀ ਤੀ, ਉਹ ਦਰਬਾਰ ਸਾਹਿਬ ਦੀ ਜੋ ਨਕਲ ਹੈ ਉਹ ਸੰਸਾਰ ਦੇ ਵਿੱਚ ਕੋਈ ਨਹੀਂ ਕਰ ਸਕਦਾ। ਮੇਰਾ ਖਿਆਲ ਹੈ ਵੀ ਸ਼੍ਰੋਮਣੀ ਕਮੇਟੀ ਨੇ ਇਸ ਮੈਨੇਜਮੈਂਟ 'ਤੇ ਇਹ ਬੈਨ ਲਾਇਆ ਹੈ ਵੀ ਇਸ ਗੁਰਦੁਆਰਾ ਸਾਹਿਬ ਨੂੰ ਕੋਈ ਮਾਨਤਾ ਨਹੀਂ, ਪਰ ਕੁੱਲ ਮਿਲਾ ਕੇ ਬਹੁਤ ਪੈਸਾ ਖਰਚਿਆ ਵਿਆ ਹੈ। ਸੋ ਮੈਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਆ, ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਇੱਥੋਂ ਸਿਰੇ ਤੱਕ ਮਤਲਬ ਸੈਂਟਰ ਦੇ ਵਿੱਚ ਬਾਰਗੇਡਿੰਗ ਲੱਗੀ ਵੀ ਹੈ ਔਰ ਇੱਕ ਪਾਸੇ ਮਤਲਬ ਐਂ ਸਮਝ ਲਓ ਬਈ ਜਾਣ ਦਾ ਰਸਤਾ ਸਮਝ ਲਓ, ਆਉਣ ਦਾ ਸਮਝ ਲਓ, ਜਾਂ ਐਂ ਸਮਝ ਲਓ ਵੀ ਇੱਕ ਪਾਸੇ ਮਰਦ ਜਾਂਦੇ ਨੇ, ਇੱਕ ਪਾਸੇ ਔਰਤਾਂ ਜਾਂਦੀਆਂ ਨੇ। ਜਾਣੀ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਵੀ ਸਮਝ ਸਕਦੇ ਹੋ, ਜਾਂ ਜਾਣ ਦਾ ਸਮਝ ਲਓ, ਆਉਣ ਦਾ ਸਮਝ ਲਓ। ਅਤੇ ਸਿਰੇ ਤੱਕ ਇਹ ਜਾਣੀ ਪਾਣੀ ਦੇ ਵਿੱਚ ਇੱਕ ਮਤਲਬ ਐਂ ਸਮਝ ਲਓ ਵੀ ਇੱਕ ਲਾਂਘਾ ਜਾਣੀ ਕਿ ਪੁਲ ਟੈਪ ਬਣਾਇਆ ਹੋਇਆ ਹੈ। ਔਰ ਮੈਂ ਬਹੁਤ ਹੀ ਪਿਆਰ ਦੇ ਨਾਲ ਜਿਹੜੀ ਇਹ ਵੀਡੀਓ ਹੈ ਇਹ ਤਿਆਰ ਕੀਤੀ ਹੈ। ਸੋ ਅੰਤਾਂ ਦਾ ਪੈਸਾ, ਅੰਤਾਂ ਦਾ ਖਰਚਾ ਜਿਹੜਾ ਇਸ ਗੁਰਦੁਆਰਾ ਸਾਹਿਬ 'ਤੇ ਖਰਚਿਆ ਹੋਇਆ ਹੈ, ਪਰ ਵਿਵਾਦਿਤ ਹੋਣ ਦੇ ਬਾਵਜੂਦ ਵੀ ਹੁਣ ਜਦੋਂ ਤੁਸੀਂ ਅੰਦਰ ਦੇਖੋਗੇ, ਅੰਦਰ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਔਰ ਉੱਥੇ ਇੱਕ ਜੋ ਭਾਈ ਹੈ ਉਹ ਵੀ ਉਸਦੀ ਜੋ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਭਾਈ ਵੀ ਤੁਹਾਨੂੰ ਬੈਠਾ ਨਜ਼ਰ ਆਏਗਾ। ਔਰ ਮੀਨਾਕਾਰੀ ਤਾਂ ਕਮਾਲ ਦੀ ਕਰੀ ਪਈ ਹੈ ਔਰ ਇੰਨੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ। ਤੁਸੀਂ ਆਹ ਦੇਖੋ, ਹੁਣ ਸਾਹਮਣੇ ਤੁਸੀਂ ਦੇਖੋ ਵੀ ਅੰਦਰ ਦੀ ਜਿਹੜੀ ਮੀਨਾਕਾਰੀ ਹੈ ਇਹ ਗੋਲਡਨ ਤਾਂ ਹੈ ਨਹੀਂ, ਚਲੋ ਸਿਲਵਰ ਦੇ ਵਿੱਚ ਹੈ, ਗੋਲਡਨ ਦਾ ਕਿਤੇ ਕਿਤੇ ਟੱਚ ਦਿੱਤਾ ਗਿਆ ਹੈ। ਮੇਰੇ ਕਹਿਣ ਦਾ ਮਤਲਬ ਹੈ ਵੀ ਬਹੁਤ ਜ਼ਿਆਦਾ ਜੋ ਖਰਚਾ ਹੈ ਇਸ ਦਰਬਾਰ ਸਾਹਿਬ ਇਹ ਕਹਿ ਦੂੰਗੇ ਹੁਣ ਤਾਂ ਚਲੋ ਆਪਾਂ ਬਈ ਦਰਬਾਰ ਸਾਹਿਬ ਦੇ ਵਿੱਚ ਜਾਣੀ ਕਿ ਦਰਬਾਰ ਸਾਹਿਬ ਦੇ ਉੱਤੇ ਬਹੁਤ ਖਰਚਾ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਔਰ ਇੱਕ ਭਾਈ ਜੋ ਇੱਥੇ ਬੈਠਾ ਹੁੰਦਾ ਹੈ। ਔਰ ਇੱਥੇ ਤੱਕ ਹੀ ਪਤਾ ਲੱਗਿਆ ਹੈ ਮੈਨੂੰ ਬਈ ਇਸ ਇਮਾਰਤ ਦੇ ਵਿੱਚ ਕੋਈ ਕੀਰਤਨ ਨਹੀਂ ਕਰ ਸਕਦਾ, ਕਿਉਂਕਿ ਜਦੋਂ ਕੀਰਤਨ ਸ਼ੁਰੂ ਹੋ ਗਿਆ ਫਿਰ ਸੰਗਤਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਪਰ ਫਿਰ ਵੀ ਮੈਂ ਉਸ ਭਾਈ ਨੂੰ ਜਿਹੜਾ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੈਠਾ ਹੈ, ਮੈਂ ਮੱਲਕ ਦੇ ਕੀ ਪੁੱਛਿਆ ਵੀ ਭਾਈ ਸੰਗਤ ਸੁੰਗਤ ਉਰੇ ਕਿੰਨੀ ਕੁ ਆਉਂਦੀ ਹੈ, ਤਾਂ ਉਹਨੇ ਕਿਹਾ ਵੀ ਸੰਗਤ ਤਾਂ ਸਰ ਬਹੁਤ ਆਉਂਦੀ ਹੈ ਦਿਨ ਦੇ ਵਿੱਚ। ਪਰ ਹੁਣ ਕੁਐਸਚਨ ਇਹ ਮਾਰਕ ਕੁਐਸਚਨ ਮਾਰਕ ਲੱਗਦਾ ਹੈ ਵੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਅੰਗੀਠਾ ਸਾਹਿਬ ਦੀ ਇਮਾਰਤ ਦਿਖਾਈ ਹੈ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ, ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ, ਭੋਗ ਪੈਂਦੇ ਨੇ, ਚਲੋ ਜਿੱਥੇ ਵੀ ਜੋ ਸੰਗਤ ਬਹੁਤ ਆਉਂਦੀ ਹੈ। ਪਰ ਜੋ ਮੈਨੂੰ ਪਤਾ ਲੱਗਿਆ ਵੀ ਸੰਗਤ ਇੱਥੇ ਵੀ ਆਉਂਦੀ ਹੈ, ਉਹਦੇ ਨਾਲ ਘੱਟ ਹੋਊਗੀ ਜਾਂ ਐਂ ਸਮਝ ਲਓ ਵੀ ਵਿਵਾਦਿਤ ਹੋਣ ਕਰਕੇ ਬਹੁਤ ਸਾਰੇ ਲੋਕ ਜਿਹੜੇ ਪੜ੍ਹੇ ਲਿਖੇ ਹੈ ਉਹ ਸ਼ਾਇਦ ਆਉਣ ਤੋਂ ਕੰਨੀ ਕਤਰਾਉਂਦੇ ਹੋਣੇ ਆ। ਪਰ ਕੁੱਲ ਮਿਲਾ ਕੇ ਇਹ ਕਹਿਣਾ ਬਣਦਾ ਏ ਬਈ ਇੱਥੋਂ ਦੀ ਮੈਨੇਜਮੈਂਟ ਨੇ ਬਹੁਤ ਜ਼ਿਆਦਾ ਖਰਚਾ ਕਰਕੇ ਆ। ਮੈਂ ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾ ਰਿਹਾ, ਆਹ ਜਿਹੜਾ ਬਾਹਰਲਾ ਦ੍ਰਿਸ਼ ਹੈ, ਇਹ ਸਾਰਾ ਮੈਂ ਤੁਹਾਨੂੰ ਆਪਣੇ ਕੈਮਰੇ ਦੇ ਵਿੱਚ ਇਹ ਜੋ ਕਾਬੂ ਕੀਤਾ ਹੈ। ਔਰ ਇਹ ਬਾਹਰਲਾ ਦ੍ਰਿਸ਼ ਤੁਸੀਂ ਦੇਖਿਓ, ਕਿੱਡਾ ਹੀ ਵੱਡਾ ਸਰੋਵਰ ਹੈ। ਔਰ ਇਹ ਬਾਹਰਲੀ ਜੋ ਪਰਕਰਮਾ ਦੀ ਜਾਣੀ ਕਿ ਐਂ ਸਮਝ ਲਓ ਵੀ ਪਰਕਰਮਾ ਵਾਲੀ ਥਾਂ ਹੈ। ਜਦੋਂ ਆਪਾਂ ਮਹਾਰਾਜ ਮੱਥਾ ਟੇਕਦੇ, ਅੰਦਰ ਵੀ ਪਰਕਰਮਾ ਹੈ ਅਤੇ ਬਾਹਰ ਵੀ ਆਪਾਂ ਪਰਕਰਮਾ ਕਰਕੇ ਵਾਪਸੀ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ, ਉਹ ਵਾਪਸੀ ਦੇ ਵਿੱਚ ਉੱਧਰ ਨੂੰ ਘੁੰਮ ਕੇ ਆਪਾਂ ਆਹ ਦੇਖੋ ਆਪਾਂ ਜਾਂਦੇ ਆ ਇੱਧਰ, ਵਾਪਸੀ ਦੇ ਵਿੱਚ ਆਪਾਂ ਫਿਰ ਬਾਹਰ ਚਲੇ ਜਾਂਦੇ ਹਾਂ। ਸੋ ਕਹਿਣਾ ਇੱਥੇ ਇਹ ਬਣਦਾ ਏ ਵੀ ਇੰਨਾ ਪੈਸਾ ਲੱਗਿਆ ਹੋਇਆ ਏ ਅਤੇ ਆਹ ਲੰਗਰ ਸਾਹਿਬ ਦੀ ਇਮਾਰਤ ਹੈ, ਗੁਰੂ ਕਾ ਲੰਗਰ ਹੈ। ਸੋ ਮੈਨੇਜਮੈਂਟ ਦੇ ਕੋਲ ਪੈਸੇ ਦੀ ਕੋਈ ਮਤਲਬ ਕਮੀ ਨਹੀਂ, ਬਹੁਤ ਜ਼ਿਆਦਾ ਪੈਸਾ ਹੈ। ਔਰ ਚੌਵੀ ਘੰਟੇ, ਕਿਉਂਕਿ ਦਾਸ ਨੂੰ ਮਸਤੂਆਣਾ ਸਾਹਿਬ ਗੇਮਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਸੋ ਕੋਸ਼ਿਸ਼ ਕੀਤੀ ਹੈ ਬਈ ਚਲੋ ਇੱਥੇ ਦੀ ਵੀਡੀਓ ਜਿਹੜੀ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਵੇ। ਸੋ ਮੇਰੇ ਕਹਿਣ ਦਾ ਮਤਲਬ ਹੈ ਵੀ ਇੰਨਾ ਪੈਸਾ ਖਰਚਿਆ ਹੈ, ਕਿੰਨਾ ਚੰਗਾ ਹੁੰਦਾ ਜੇ ਪਹਿਲਾਂ ਇਸ ਵਾਦ ਵਿਵਾਦ ਨੂੰ ਸੁਲਝਾ ਲਿਆ ਜਾਂਦਾ।
ਬਾਬਾ ਜੀ ਵਿੱਦਿਆ ਦੇ ਬਹੁਤ ਪ੍ਰੇਮੀ ਸਨ। ਜਿੱਥੇ ਬਾਬਾ ਜੀ ਨੇ ਕਾਲਜ ਖੋਲ੍ਹੇ, ਇੰਜੀਨੀਅਰਿੰਗ ਕਾਲਜ ਖੋਲ੍ਹੇ ਹੈ ਔਰ ਹੋਰ ਬਹੁਤ ਸਾਰੀਆਂ ਸੰਸਥਾਵਾਂ ਖੋਲ੍ਹੀਆਂ, ਉੱਥੇ ਆਹ ਫਿਜ਼ੀਕਲ ਐਜੂਕੇਸ਼ਨ ਕਾਲਜ ਜਾਣੀ ਕਿ ਬੱਚਿਆਂ ਨੂੰ ਸਰੀਰਕ ਸਿੱਖਿਆ ਨਾਲ ਜੋੜਨ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ।
ਸੋ ਚਲੋ ਇਹ ਗੱਲਾਂ ਪੈਂ
ਸੋ ਅਗਲੀ ਡਿਟੇਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਲਓ ਜੀ, ਆਹ ਸਾਡੇ ਕੋਲ ਸੰਤ ਬਾਬਾ ਅਤਰ ਸਿੰਘ ਅਕਾਲ ਅਕੈਡਮੀ ਮਸਤੂਆਣਾ ਸਾਹਿਬ, ਜਿੱਥੇ ਬੱਚਿਆਂ ਨੂੰ ਫਿਜ਼ੀਕਲ ਐਜੂਕੇਸ਼ਨ ਦੀ ਸਿੱਖਿਆ ਦਿੱਤੀ ਜਾਂਦੀ ਹੈ ਔਰ ਬਹੁਤ ਸਾਰੇ ਬੱਚੇ ਇੱਥੋਂ ਪੜ੍ਹ ਕੇ ਕੋਚ ਬਣਦੇ ਨੇ, ਡੀ ਪੀ ਬਣਦੇ ਨੇ, ਪੀ ਟੀ ਬਣਦੇ ਨੇ। ਇਹ ਅਕੈਡਮੀ ਪੰਜਾਬੀ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਆ। ਆਹ ਸਾਹਮਣੇ ਆਪਾਂ ਦੇਖ ਸਕਦੇ ਹਾਂ ਜਿਹੜੇ ਲਾਂਘੇ ਨੂੰ ਆਪਾਂ ਜਾ ਰਹੇ ਆ, ਆਹ ਬਿਲਕੁਲ ਸਾਹਮਣੇ ਜਿਹੜੀ ਬਿਲਡਿੰਗ ਹੈ, ਇਹ ਕਲਾਸਰੂਮ ਨੇ ਫਿਜ਼ੀਕਲ ਐਜੂਕੇਸ਼ਨ ਦੇ, ਇੱਥੇ ਜਾਣਾ ਅਲਾਊਡ ਨਹੀਂ, ਪ੍ਰਿੰਸੀਪਲ ਸਾਹਿਬ ਬੈਠਦੇ ਨੇ। ਆਹ ਜਿਹੜੀ ਬਿਲਡਿੰਗ ਹੈ, ਇੱਥੇ ਬੀ ਪੀ ਐਡ ਦੀਆਂ, ਡੀ ਪੀ ਐਡ ਦੀਆਂ ਜਾਂ ਐਮ ਪੀ ਐਸ ਜਾਂ ਸਾਈ ਦਾ ਸੈਂਟਰ ਵੀ ਹੈ, ਸਪੋਰਟਸ ਅਥਾਰਟੀ ਆਫ ਇੰਡੀਆ, ਇੱਥੇ ਕਲਾਸਾਂ ਲੱਗਦੀਆਂ ਨੇ, ਸੋ ਬੱਚੇ ਵਿੱਦਿਆ ਹਾਸਲ ਕਰਦੇ ਨੇ। ਸੋ ਅੱਗੇ ਜਾ ਕੇ ਸੀਨੀਅਰ ਸੈਕੰਡਰੀ ਸਕੂਲ ਹੈ, ਜਿੱਥੇ ਖਿਡਾਰੀਆਂ ਨੂੰ ਕਮਰੇ ਅਲਾਟ ਕੀਤੇ ਗਏ ਸਨ। ਸੋ ਕਹਿਣ ਦਾ ਮਤਲਬ ਹੈ ਵੀ ਇਹ ਸੰਸਥਾ ਜਿਹੜੀ ਇਹ ਇੱਕ ਬਹੁਤ ਵਿੱਦਿਆ ਦਾਨੀ ਹੈ ਅਤੇ ਚੌਵੀ ਘੰਟੇ ਲੰਗਰ ਚੱਲਦਾ ਹੈ। ਚਲੋ ਠੀਕ ਹੈ, ਜੇ ਜਾਇਦਾਦ ਹੈ ਤਾਂ ਹੀ ਲੰਗਰ ਜਿਹੜਾ ਹੈ ਚੱਲਦਾ ਹੈ ਔਰ ਸੰਗਤਾਂ ਜਿਹੜੀਆਂ ਆਨੰਦ ਮਾਣਦੀਆਂ ਹੈ। ਸੋ ਇਹ ਸਾਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਦਿਓ। ਬਹੁਤ ਬਹੁਤ ਧੰਨਵਾਦ, thanks.